ਸਿਆ ਰਾਮ। ਰਘੁਨਾਥ ਕਲਾ ਕੀ।
ਜਿਹੜਾ ਅੱਜ ਜਨਮੋਤਸਵ ਮਨਾਇਆ ਜਾ ਰਿਹਾ, ਕਿੱਥੇ ਮਨਾਇਆ ਜਾ ਰਿਹਾ, ਕਿਸ ਜਗ੍ਹਾ ਤੇ, ਉਹਦੇ ਬਾਰੇ?
ਪਹਿਲੋਂ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਅੱਜ ਦੇ ਦਿਨ ਦੀ ਸਮਸਤ ਸਨਾਤਨੀਆਂ ਨੂੰ, ਦੁਨੀਆ 'ਚ ਰਹਿਣ ਵਾਲਿਆਂ ਨੂੰ ਬਹੁਤ ਬਹੁਤ ਵਧਾਈ। ਇਹ ਸਾਡੇ ਦੁਰਗਿਆਣਾ ਤੀਰਥ ਵੱਡੇ ਹਨੂੰਮਾਨ ਜੀ ਦੇ ਮੰਦਿਰ, ਜਿਹਨੂੰ ਲੰਗੂਰਾਂ ਵਾਲਾ ਮੰਦਿਰ ਵੀ ਕਹਿੰਦੇ ਨੇ, ਦੁਨੀਆ 'ਚ ਇੱਕੋ ਹੀ ਮੰਦਿਰ ਹੈ ਜਿੱਥੇ ਹਨੂੰਮਾਨ ਜੀ ਸਵੈਮ ਬੈਠੇ ਹੋਏ ਸਰੂਪ 'ਚ ਹੈਗੇ। ਅੱਜ ਉੱਥੇ ਸਾਡੇ ਗੁਲਾਟੀ ਜੀ ਆ, ਇਹਨਾਂ ਨੇ ਤੀਸਰਾ ਸਾਲ ਹੈ ਲਗਾਤਾਰ ਅੱਜ ਦੇ ਦਿਨ 56 ਭੋਗ ਤੇ ਸ਼ਾਮ ਨੂੰ ਹਨੂੰਮਾਨ ਜੀ ਦਾ ਜਾਗਰਣ ਕਰਾਉਂਦੇ ਆ। ਮੈਂ ਨਵੀਂ ਪੀੜ੍ਹੀ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ। ਨਾਲ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਣਾ ਕਿ ਜਦੋਂ ਦੀ ਇਹ ਕਮੇਟੀ ਦੀ ਬਾਗਡੋਰ ਇਸ ਕਮੇਟੀ ਨੇ ਸੰਭਾਲੀ ਆ, ਇਹ ਸੇਵਾਦਾਰ ਨੂੰ ਜ਼ਿੰਮਾ, ਸਾਡੀ ਕੋਸ਼ਿਸ਼ ਹੁੰਦੀ ਸੀ ਕਿਸੇ ਨੂੰ ਨਾ ਨਹੀਂ ਕਰਨੀ। ਦੇਖ ਲਓ, ਇਹ ਹੁਣ ਹਨੂੰਮਾਨ ਜਯੰਤੀ ਸੀ, ਹੁਣ ਮੈਂ ਵੀ ਹਰ 8-10 ਦਿਨਾਂ, 15 ਦਿਨਾਂ ਬਾਅਦ ਹਨੂੰਮਾਨ ਜੀ ਦੇ ਇੱਥੇ ਮੇਲੇ ਲੱਗੇ ਰਹਿਣ। ਕਲਯੁੱਗ ਚ ਕਹਿੰਦੇ ਨਾ ਹਨੂੰਮਾਨ ਜੀ ਦੇ ਮੇਲੇ ਲੱਗੇ ਰਹਿਣ ਤੇ ਦੁਨੀਆ 'ਚ ਸੁੱਖ ਸ਼ਾਂਤੀ ਰਹਿੰਦੀ ਹੈ। ਤੇ ਇੱਥੇ ਹਨੂੰਮਾਨ ਜੀ ਦਾ ਤੁਸੀਂ ਵੇਖ ਲਓ, ਮੇਲੇ ਲੱਗੇ ਹੋਏ ਆ, ਸੰਗਤ ਆ ਰਹੀ ਹੈ, ਸੰਗਤ ਜਾ ਰਹੀ ਹੈ। ਸਾਰਿਆਂ ਨਾਲੋਂ ਵੱਡੀ ਗੱਲ ਕੀ ਇੱਥੇ ਤੁਹਾਨੂੰ 80% ਯੂਥ ਮਿਲਦਾ, ਜਿਹੜਾ ਇੱਕ ਪੰਜਾਬ 'ਚ ਬੜਾ ਵੱਡਾ ਦਾਗ ਸੀ ਨਾ ਕਿ ਯੂਥ ਬੜਾ ਨਸ਼ਿਆਂ 'ਚ ਆ। ਸਾਡੇ ਤੇ ਬਾਬਾ ਜੀ ਨੇ ਐਡੀ ਕਿਰਪਾ ਕੀਤੀ ਹੈ ਕਿ ਲਗਭਗ ਨਵੀਂ ਪੀੜ੍ਹੀ ਦੇ ਹਰ ਧਰਮ ਦੇ ਬੱਚੇ ਤੁਸੀਂ ਵੇਖੋ ਲਾਈਨਾਂ ਹੀ ਲੱਗੇ, ਬੜੇ ਸ਼ੌਂਕ ਨਾਲ, ਖਾਲੀ ਮੰਗਲਵਾਰ ਨਹੀਂ, ਰੋਜ਼ ਸਵੇਰੇ ਸ਼ਾਮ ਨੂੰ ਸੇਵਾ ਕਰਨੀ ਹੈ। ਮੈਂ ਤੇ ਬੜਾ ਉਹਨਾਂ ਦੇ ਮਾਂ-ਬਾਪ ਨੂੰ ਭਾਗਾਂ ਵਾਲੇ ਸਮਝਣਾ ਅੱਜ ਯੁੱਗ 'ਚ ਜਿਨ੍ਹਾਂ ਦੇ ਬੱਚੇ ਇਸ ਪਾਸੇ ਲੱਗੇ ਆ। ਮੇਰੀ ਬਾਕੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਜਿਹੜੇ ਵੀ ਧਰਮ ਨੂੰ ਮੰਨਦੇ ਆ, ਆਪਣੇ ਈਸ਼ਟ ਨੂੰ ਇਸ ਤਰ੍ਹਾਂ ਹੀ ਮੰਨਿਆ ਕਰੋ। ਉਹਦੇ ਨਾਲ ਤੇ ਇੱਕ ਤੇ ਹੈਗਾ, ਇੱਕ ਬੰਦਾ ਚੰਗੇ ਪਾਸੇ ਲੱਗਾ ਰਹਿੰਦਾ। ਉਹਦਾ ਨਤੀਜਾ ਹੈਗਾ ਕਿ ਅੱਜ ਇੱਥੇ ਜਿੰਨੇ ਲੋਕ ਆਏ ਆ, ਸਾਰੇ ਬੱਚਿਆਂ ਨੇ ਮਾਰੇ, ਸਭ ਦੇ ਚਿਹਰੇ ਤੇ ਹਨੂੰਮਾਨ ਜੀ ਨੇ ਪੂਰੀਆਂ ਰੌਣਕਾਂ ਬਣਾ ਕੇ ਰੱਖੀਆਂ। ਮੇਰੀ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ, ਖਾਸ ਕਰ ਜਿਹੜੇ ਬੱਚਿਆਂ ਨੇ ਆਰਗੇਨਾਈਜ਼ ਕੀਤਾ, ਉਹਨਾਂ ਨੂੰ ਮੈਂ ਹਨੂੰਮਾਨ ਜੀ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਇਸ ਤਰ੍ਹਾਂ ਹੀ ਬਲ ਬਖਸ਼ਣ, ਇਸ ਤਰ੍ਹਾਂ ਹੀ ਇਹ ਲੰਗਰ ਲਾਉਂਦੇ ਰਹਿਣ। ਜੈ ਸ਼੍ਰੀ ਰਾਮ।